ਆਹ ਚੀਜ਼ਾਂ ਜਿਹੜੀਆਂ ਬਣ ਰਹੀਆਂ ਨੇ, ਇਹਨਾਂ ਨੇ ਫਿਊਚਰ ਬਣਾਉਣਾ ਸਾਡੇ ਪੰਜਾਬ ਦਾ। ਇੱਥੋਂ ਨਿਕਲ ਕੇ ਬੱਚਾ ਇੱਕ ਦਿਨ ਵੀ ਬੇਰੁਜ਼ਗਾਰ ਨਹੀਂ ਰਹੂਗਾ। ਨਹੀਂ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ। ਮੇਰੇ ਕੋਲੇ ਆਉਂਦੇ ਨੇ, ਅਸੀਂ ਹੁਣ ਕਈ ਵਾਰੀ ਕਈ ਡਿਪਾਰਟਮੈਂਟਾਂ 'ਚ ਉਮਰ ਦੀ ਹੱਦ ਵਧਾਈ, ਵਧਾਉਣੀ ਪਈ। ਕਹਿੰਦੇ ਦਸ ਸਾਲ ਤੋਂ ਧਰਨੇ ਲਾਈ ਜਾਂਦੇ ਜੀ, ਹੁਣ ਹੁਣ ਉਮਰ ਉਮਰ ਵੱਧ ਗਈ ਜੀ, ਕਹਿੰਦੇ ਸੈਂਤੀ ਤੋਂ ਉੱਪਰ ਹੋ ਗਈ। ਅੱਛਾ, ਸਾਡੇ ਨੌਜਵਾਨ ਸੈਂਤੀ ਤੋਂ ਉੱਪਰ ਹੋ ਜਾਣ, ਦਸ ਦਸ ਸਾਲ ਧਰਨੇ ਦੇ ਦੇਣ ਤੇ ਸੈਂਤੀ ਤੋਂ ਇੱਕ ਦਿਨ ਵੀ ਟੱਪ ਜਾਣ, ਤੁਸੀਂ ਓਵਰ ਏਜ, ਤੁਹਾਨੂੰ ਨੌਕਰੀ ਨਹੀਂ ਮਿਲ ਸਕਦੀ। ਆ ਲੀਡਰਾਂ ਚੋਂ ਰਿਟਾਇਰ ਹੋਇਆ ਕੋਈ? ਉਹ ਨੱਬੇ ਨੱਬੇ ਸਾਲ ਦੇ, ਪਚਾਨਵੇਂ ਪਚਾਨਵੇਂ ਸਾਲ ਦੇ, ਹਟਦੇ ਹੀ ਨਹੀਂ। ਤਿੰਨ ਜਣੇ ਇਧਰੋਂ ਫੜਦੇ ਆ, ਤਿੰਨ ਜਣੇ ਇਧਰੋਂ ਫੜਦੇ ਆ, ਚੱਕ ਕੇ ਸਟੇਜ ਤੇ ਧਰਦੇ ਆ, ਫਿਰ ਵੀ ਇੱਕ ਮੌਕਾ ਹੋਰ ਦਿਓ ਜੀ।
ਇੰਡਸਟਰੀਅਲਾਈਜੇਸ਼ਨ ਦੇ ਵਿੱਚ ਇੱਕ ਮੀਲ ਪੱਥਰ ਆ ਤੇ ਇਹਦੇ ਨਾਲ ਪੰਜਾਬ ਦਾ ਯੂਥ, ਯੂਥ ਵੀ ਕਹਿ ਸਕਦਾ, ਮੈਂ ਕਹਿ ਸਕਦਾ ਐਂਟਰਪ੍ਰੈਨਿਓਰਸ ਇੱਥੋਂ ਨਿਕਲਣਗੇ, ਜਿੱਥੇ ਉਹ ਆਪਣਾ ਕੰਮ ਕਰਨਗੇ। ਉੱਥੋਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਕਿੱਲ ਸੈਂਟਰਸ ਨੇ, ਸਕਿੱਲ ਸੈਂਟਰਸ ਦੇ ਵਿੱਚੋਂ ਹੁਨਰ ਪ੍ਰਾਪਤ ਕਰਕੇ ਉਹ ਜਿੱਥੇ ਆਪਣਾ ਕਾਰੋਬਾਰ ਕਰਨਗੇ, ਉੱਥੇ ਜਿਹੜੇ ਨਵੇਂ ਲੱਗ ਰਹੇ ਪ੍ਰੋਜੈਕਟ ਦੇ ਵਿੱਚ ਵੀ ਆਪਣਾ ਕੰਟਰੀਬਿਊਸ਼ਨ ਕਰਨਗੇ, ਤਾਂ ਕਿ ਜਿਹੜਾ ਪੰਜਾਬ ਆ ਉਹ ਇੰਡਸਟਰੀਅਲਾਈਜੇਸ਼ਨ ਦੇ ਵਿੱਚ ਉੱਪਰ ਜਾ ਸਕੇ। ਅਸੀਂ ਧੰਨਵਾਦ ਕਰਦੇ ਹਾਂ ਸਰ ਵਿਕਰਮਜੀਤ ਸਿੰਘ ਸਾਹਨੀ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਕਿ ਇਹ ਜਿਹੜੀ ਅੱਜ ਰੈਨੋਵੇਟਡ ਆਈਟੀਆਈ ਜਿਹੜੀ ਡੈਡੀਕੇਟ ਕੀਤੀ ਆ, ਜਿੱਥੇ ਵਰਲਡ ਕਲਾਸ ਮਸ਼ੀਨਾਂ ਲਾਈਆਂ ਔਰ ਵਰਲਡ ਕਲਾਸ ਐਕਸਲੈਂਸ ਕੈਂਪਸ ਦਿੱਤਾ ਵਾ, ਤਾਂ ਕਿ ਅਸੀਂ ਉਹਦੇ ਵਿੱਚ ਆ ਕੇ ਹੁਨਰ ਪ੍ਰਾਪਤ ਕਰ ਸਕੀਏ ਤੇ ਗਰੋ ਕਰ
ਵੀ ਰੋਜ਼ਗਾਰ ਮੇਲਾ ਲਗਾਇਆ, ਅ, ਪਿਛਲੇ ਸਾਲ ਵੀ ਰੋਜ਼ਗਾਰ ਮੇਲਾ ਲਗਾਇਆ, ਜਿਹਦੇ ਤਿੰਨ ਹਜ਼ਾਰ ਦੇ ਕਰੀਬ ਬੱਚਿਆਂ ਨੂੰ ਅਸੀਂ ਰੋਜ਼ਗਾਰ ਦਿੱਤਾ ਸੀ। ਸੋ ਮ- ਮੈਨੂੰ ਲੱਗਦਾ ਵੀ ਇਹਦੇ ਨਾਲ ਇੰਡਸਟਰੀ ਦਾ ਨਵੀਨੀਕਰਨ ਜਿਵੇਂ ਹੋ ਰਿਹਾ ਔਰ ਅਪਗ੍ਰੇਡੇਸ਼ਨ ਹੋਏਗੀ, ਪੰਜਾਬੀਆਂ ਨੂੰ ਰੋਜ਼ਗਾਰ ਮਿਲੇਗਾ ਔਰ ਸਾਰੀ ਸੁਸਾਇਟੀ ਦਾ ਬੈਨੀਫਿਟ। ਦੇਖੋ, ਇਹ ਕਾਫੀ ਸਾਲ ਤੋਂ ਅਸੀਂ ਇੱਥੇ ਆਈਦਾ ਸੀ ਤੇ ਪਿਛਲੇ ਦੋ ਸਾਲਾਂ 'ਚ ਇਹਦੇ 'ਚ ਜ਼ਿਆਦਾ ਸੁਧਾਰ ਹੋਇਆ। ਔਰ ਦੇਖੋ, ਪੈਨ ਇੰਡੀਆ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀਆਂ ਨੀਤੀ ਉਦਯੋਗ ਹੈ, ਉਹਨਾਂ ਨੇ ਇੱਕ ਪੇਪਰ ਜਾਰੀ ਕੀਤਾ ਸੀ ਵੀ ਆਈ I T I ਨੂੰ ਕਿਵੇਂ ਅਪਗ੍ਰੇਡ ਕਰਨਾ। ਮੈਂ ਅੱਜ ਪੇਪਰ ਪੜ੍ਹ ਰਿਹਾ ਸੀ, ਜੋ ਉਹਦੇ 'ਚ ਦੱਸਿਆ ਗਿਆ ਹਰ ਚੀਜ਼ ਇੱਥੇ ਹੈ ਕਿ ਕਿਸ ਤਰ੍ਹਾਂ ਇੰਡਸਟਰੀ ਨੂੰ ਇਨਵੋਲਵ ਕਰੋ ਔਰ ਲੇਟੈਸਟ ਕੋਰਸ ਸ਼ੁਰੂ ਕਰੋ। ਸੋ ਇਹ ਮੈਨੂੰ ਮੈਂ ਇਹਨੂੰ ਕਹਿ ਸਕਦਾ ਵੀ ਇਹ ਜਿਹੜੇ ਰਿਵਾਈਜ਼ਡ ਮਾਪਦੰਡ ਹੈ ਇੰਡੀਆ ਲੈਵਲ ਤੇ, ਉਹਦੇ ਅਕੋਰਡਿੰਗ ਇਹ I T upgrade ਔਰ ਇਹਨੂੰ ਅਪਗ੍ਰੇਡ ਕੀਤਾ। ਇਹਦੇ ਲਈ ਉਹਨਾਂ ਨੇ ਇਹਦਾ ਉਦਘਾਟਨ ਕੀਤਾ ਔਰ ਨਾਲ ਹੀ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ, ਜਿਹੜਾ ਇਹ ਬੜੀ ਦੇਰ ਤੋਂ ਖੰਡਰ ਬਣਿਆ ਪਿਆ ਸੀ, ਉਹ ਵਿਕਰਮਜੀਤ ਸਿੰਘ ਸਾਹਨੀ ਔਰ ਸਾਰੇ ਜਿਹੜੇ ਆਈਐਮਸੀ ਮੈਂਬਰ ਹੈ ਆਈਟੀਆਈ ਦੇ, ਉਹਨਾਂ ਦੇ ਉਪਰਾਲੇ ਨਾਲ ਇਹਨੂੰ ਅਪਗ੍ਰੇਡ ਕੀਤਾ ਗਿਆ। ਜਿੱਦਾਂ ਕਿ ਤੁਹਾਨੂੰ ਦੇਖਣ ਨੂੰ ਮਿਲਿਆ ਵੀ ਇੱਥੇ ਜੋ ਲੇਟੈਸਟ ਸਕਿੱਲ ਚਾਹੀਦੀਆਂ, ਜਿਵੇਂ ਕਿ ਰੋਬੋਟ ਆਪਰੇਟਰ ਚਾਹੀਦਾ, C N C programmer, C N C operator, three D printer operator, C M M operator, ਜਿਹੜੇ ਕਿ ਇੰਡਸਟਰੀ ਦੇ ਵਿੱਚ ਜਿੱਦਾਂ ਕਿ ਨਵੀਨੀਕਰਨ ਹੋ ਰਿਹਾ ਔਰ ਪਰ ਉਹਦੇ ਸਕਿੱਲ ਦੇ ਸਾਨੂੰ ਜਿਹੜੇ ਕੈਂਡੀਡੇਟ ਨਹੀਂ ਮਿਲਦੇ ਸੀ। ਇਹ ਜਿਹੜਾ ਅਪਗ੍ਰੇਡ ਹੋਣ ਨਾਲ ਅਸੀਂ ਆਈਐਮਸੀ ਮੈਂਬਰ ਹਾਂ, ਅਸੀਂ ਪਿਛਲੇ ਦੋ ਸਾਲ ਤੋਂ ਲੱਗੇ ਹੋਏ ਸੀ ਔਰ ਜੋ ਇੰਡਸਟਰੀ ਦੀ ਰਿਕੁਆਇਰਮੈਂਟ ਦੇ ਹਿਸਾਬ ਇੱਥੇ ਕੋਰਸਿਸ ਸ਼ੁਰੂ ਕੀਤੇ ਗਏ, ਇਹਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਔਰ ਇੰਡਸਟਰੀ ਨੂੰ ਸਕਿਲਡ ਮੈਨ ਪਾਵਰ ਮਿਲੇਗਾ।
ਸਰ, ਪਹਿਲੇ ਪਹਿਲੇ
ਤੁਸੀਂ ਪੰਜ ਹਜ਼ਾਰ ਪੰਜ ਹਜ਼ਾਰ ਦੀ ਗੱਲ ਕੀਤੀ ਸੀ, ਪੰਜ ਹਜ਼ਾਰ ਵਿਦਿਆਰਥੀਆਂ ਨੂੰ ਜਾਂ ਰੋਜ਼ਗਾਰ ਦੋਗੇ, ਕਿਸ ਤਰ੍ਹਾਂ ਦੇ?
ਹਾਂ, ਬੱਚੇ ਨੂੰ, ਹਾਂ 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 ਅਸੀਂ ਮਈ ਦੇ ਮਹੀਨੇ 'ਚ ਪੰਜ ਹਜ਼ਾਰ ਦੇ ਕਰੀਬ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ। ਉਹ ਅਸੀਂ ਅੱਜ ਕਮਿਟਮੈਂਟ ਦਿੱਤੀ ਹੈ ਔਰ ਅਸੀਂ ਪੂਰੀ ਕਰਾਂਗੇ, ਕਿਉਂਕਿ ਇੰਡਸਟਰੀ ਦੇ ਵਿੱਚ ਟੈਲੈਂਟ ਦੀ ਬਹੁਤ ਕਮੀ ਹੈ, ਚਾਹੇ ਉਹ ਆਈਟੀਆਈ ਹੋਲਡਰ ਹੈ, ਇੰਜੀਨੀਅਰ ਹੈ, ਈਵਨ ਦਸਵੀਂ ਪਾਸ, ਬਾਰ੍ਹਵੀਂ ਪਾਸ, ਅਕਾਊਂਟੈਂਟ। ਸੋ ਇਹ ਅਸੀਂ ਜਿਹੜੇ ਮੈਕਸੀਮਮ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਸਾਡਾ ਯੂਥ ਹੈ, ਜਿਨ੍ਹਾਂ ਨੂੰ ਜਿਹੜੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਔਰ ਇੱਕ ਜਿਹੜਾ ਲਿੰਕ ਮਿਸਿੰਗ ਹੈ ਬਿਟਵੀਨ ਇੰਡਸਟਰੀ ਐਂਡ them, ਉਹ ਅਸੀਂ ਲਿੰਕ ਬਣ ਕੇ ਔਰ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ। ਔਰ ਜੋ ਅਸੀਂ ਕਿਹਾ ਉਹ ਪੂਰਾ ਤੁਹਾਨੂੰ ਕਮਿਟ ਕਰਕੇ ਤੁਸੀਂ ਮਈ ਦੇ ਵਿੱਚ ਤੁਹਾਨੂੰ ਦੁਬਾਰਾ ਬੁਲਾਵਾਂਗੇ ਔਰ ਮਈ 'ਚ ਅਸੀਂ ਰੁਜ਼ਗਾਰ ਮੇਲਾ ਲਾ ਕੇ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ।
ਕੋਈ ਸਭ ਬੇਸਿਕ ਮਿਡਲ ਪਹਿਲਾਂ ਗੈਪ ਕੀ ਸੀ ਜਿਹੜਾ ਇੰਨੇ ਪਿਛਲੇ ਸਾਲਾਂ 'ਚ ਉਹ ਆਪਾਂ ਨੂੰ ਵਿਦਿਆਰਥੀ ਨਹੀਂ ਮਿਲੇ ਆਪਾਂ ਨੂੰ?
ਦੇਖੋ, ਪਿਛਲੇ ਸਾਲਾਂ ਤੋਂ ਜਿਹੜੇ ਕੋਰਸਿਸ ਇੱਥੇ ਸਿਖਾਏ ਜਾਂਦੇ ਸੀ, ਉਹ ਈਵਨ ਇੱਥੇ ਜਿਹੜਾ ਪੁਰਾਣਾ ਕੋਰਸ ਸੀ ਉਹ ਪੰਜਾਬੀ ਟਾਈਪ ਦਾ ਵੀ ਸੀਗਾ, ਉਹ ਸਾਰੇ ਕੋਰਸਿਸ ਅਸੀਂ ਬੰਦ ਕਰਵਾ ਕੇ ਜਿਹੜੇ ਲੇਟੈਸਟ ਕੋਰਸ ਚਾਹੀਦੇ ਆ ਉਹ ਅਸੀਂ ਸ਼ੁਰੂ ਕਰਵਾਏ ਆ ਔਰ ਇਹ ਸਾਰੇ ਕਰਿਕੂਲਮ ਮੋਡੀਫਾਈ ਕਰਵਾਏ ਆ ਤਾਂ ਕਿ ਜਿਹੜੇ ਲੇਟੈਸਟ ਸਕਿੱਲਸ ਹੈ ਉਹਦੇ ਨਾਲ ਬੱਚੇ ਟ੍ਰੇਨ ਕੀਤੇ ਜਾਣ, ਤਾਂ ਕਿ ਇਮੀਡੀਏਟਲੀ ਨਿਕਲਦੇ ਉਹਨਾਂ ਨੂੰ ਰੁਜ਼ਗਾਰ ਮਿਲੇ।
ਰਾਜ ਸਭਾ ਦੇ ਮੈਂਬਰ ਨੇ।
ਇਹ ਦੇਖੋ, ਅੱਜ ਇਹ ਜਿਹੜਾ ਆਈਟੀਆਈ ਲੁਧਿਆਣਾ ਦੇ ਵਿੱਚ ਜਿਹੜਾ ਨਵਾਂ ਸੈਂਟਰ ਬਣਿਆ, ਸੈਂਟਰ ਆਫ ਐਕਸੀਲੈਂਸ ਜਿਹਨੂੰ ਕਿਹਾ ਜਾਂਦਾ ਔਰ ਸਕਿੱਲ ਸੈਂਟਰ ਨਾਲ ਜਿਹੜਾ ਉਹਦਾ ਉਦਘਾਟਨ ਹੋਇਆ।
ਇਹਨਾਂ ਸਾਰਿਆਂ ਦਾ, ਸਾਰੀ ਇੰਡਸਟਰੀਲਿਸਟ ਦਾ, ਸਾਰੀ ਹੀ ਜਨਤਾ ਦਾ, ਜਿੰਨੇ ਤੁਸੀਂ ਪਹੁੰਚੋ, ਖਾਸ ਕਰਕੇ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ।
ਇੱਥੇ ਬਿਲਕੁਲ ਲੇਟੈਸਟ ਤਰ੍ਹਾਂ ਦੀ ਮਸ਼ੀਨਰੀ ਅੱਜ ਲਗਾਈ ਗਈ ਹੈ, ਜਿਹੜੀ ਵਰਲਡ ਕਲਾਸ ਮਸ਼ੀਨਰੀ ਆ। ਉਹਦੇ ਨਾਲ ਕੀ ਜਿਹੜੇ ਇੱਥੇ ਬੱਚੇ ਪੜ੍ਹਨਗੇ, ਉਹਨਾਂ ਨੂੰ ਜਿਹੜੀ ਐਸੀ ਟ੍ਰੇਨਿੰਗ ਮਿਲੇਗੀ, ਉਹ ਇੱਥੋਂ ਨਿਕਲ ਕੇ ਸਿੱਧੇ ਹੀ ਕਿਸੇ ਵੀ ਵੱਡੀ ਕੰਪਨੀ ਦੇ ਵਿੱਚ ਜਾ ਕੇ ਕੰਮ ਕਰ ਸਕਦੇ। ਕਿਉਂਕਿ ਪਹਿਲਾਂ ਇਹ ਸੀਗਾ ਵੀ ਇੱਥੇ ਸਾਡੀਆਂ ਕਨਵੈਨਸ਼ਨਲ ਮਸ਼ੀਨਾਂ ਸੀਗੀਆਂ, ਪਰ ਹੁਣ ਦੀ ਜਿਹੜੀ ਮਸ਼ੀਨਰੀ ਲੱਗੀ ਆ, ਉਹ ਇੱਕਦਮ ਜਿਹੜੀ ਅੱਜ latest C N C machines ਆ, ਜਾਂ ਤਾਂ ਤੁਸੀਂ ਥ੍ਰੀ ਡੀ ਪ੍ਰਿੰਟਰ ਹੈਗੇ ਆ, ਜਾਂ ਤੁਸੀਂ ਟੈਕਨੋਲੋਜੀ ਦੇ ਨਾਲ ਤੁਸੀਂ ਕੋਈ ਡਾਈਜ਼ ਵਗੈਰਾ ਬਣਾਉਣੀ ਆ, ਉਹ ਸਾਰਾ ਕੁਝ ਇੱਕ ਸੈਕਿੰਡ ਦੇ ਵਿੱਚ ਕੰਮ ਹੋਏਗਾ। ਜਿਸ ਕੰਮ ਵਾਸਤੇ ਪਹਿਲਾਂ ਛੇ ਛੇ ਘੰਟੇ ਲੱਗਦੇ ਸੀ, ਉਹੀ ਕੰਮ ਇਹਨਾਂ ਮਸ਼ੀਨਾਂ ਦੇ ਉੱਤੇ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਦੇ ਵਿੱਚ ਹੋਏਗਾ। ਇਸ ਕਰਕੇ ਇੱਥੋਂ ਜਿਹੜਾ ਬੱਚਾ ਨਿਕਲ ਕੇ ਜਾਏਗਾ, ਪੜ੍ਹ ਕੇ ਜਾਏਗਾ ਔਰ ਬਿਲਕੁਲ ਉਹ ਇੱਕੋ ਦਮ ਇੰਨਾ ਕੁ ਵਧੀਆ ਹੋਏਗਾ ਕਿ ਉਹਨੂੰ ਸਾਰੀ ਨੌਲੇਜ ਹੋਏਗੀ ਮੈਂ ਕਿੱਦਾਂ ਕਰਨਾ ਤੇ ਆਪਣੀ ਜ਼ਿੰਦਗੀ। ਉਹਦੇ ਨਾਲ ਕੀ ਹੈ, ਜਿਹੜੇ ਬੱਚੇ ਬਾਹਰ ਜਾ ਰਹੇ ਨੇ ਜਾਂ ਜਿਹੜੇ ਬੱਚੇ ਆਪਣਾ ਉਹ ਨਸ਼ਿਆਂ ਦੇ ਵਿੱਚ ਜਾ ਰਹੇ, ਉਹ ਉਹਨਾਂ ਨੂੰ ਜਦੋਂ ਕੰਮ ਮਿਲ ਜਾਏਗਾ, ਨੌਕਰੀ ਮਿਲ ਜਾਏਗੀ ਤੇ ਉਹ ਆਪਣਾ ਆਪਣਾ ਭਵਿੱਖ ਬਣਾ ਸਕਣਗੇ। ਦੇਖੋ, ਬਿਲਕੁਲ ਉਹੀ ਮੈਂ ਤੁਹਾਨੂੰ ਗੱਲ ਕਹੀ ਵੀ ਜਿਹੜਾ ਇੱਥੋਂ ਬੱਚਾ ਪੜ੍ਹ ਕੇ ਨਿਕਲ ਗਿਆ, ਉਹ ਬਿਲਕੁਲ ਇੱਕਦਮ ਟ੍ਰੇਨਡ ਹੋਏਗਾ ਔਰ ਉਹਨੂੰ ਨਿਕਲਦੇ ਹੀ ਨੌਕਰੀ ਮਿਲੇਗੀ, ਕਿਉਂਕਿ ਇੰਡਸਟਰੀ ਦੇ ਵਿੱਚ ਇੱਦਾਂ ਦੇ ਬੱਚਿਆਂ ਦੀ ਸਾਨੂੰ ਜ਼ਰੂਰਤ ਆ ਜਿਨ੍ਹਾਂ ਨੂੰ ਸਭ ਕੁਝ ਨੌਲੇਜ ਹੋਵੇ ਤੇ ਉਹ ਆ ਕੇ ਕੰਮ ਸੰਭਾਲ ਸਕਣ। ਅਦਰਵਾਈਜ਼ ਪਹਿਲਾਂ ਸਾਨੂੰ ਪ੍ਰੋਬਲਮ ਇਹ ਆਉਂਦੀ ਸੀ ਵੀ ਅਸੀਂ ਜਿਹੜੇ ਬੱਚੇ ਆਉਂਦੇ ਸੀ, ਉਹਨਾਂ ਨੂੰ ਅਸੀਂ ਸਮਝਾਉਂਦੇ ਸੀ, ਕਰਾਉਂਦੇ ਸੀ, ਟ੍ਰੇਨ ਕਰਦੇ ਸੀਗੇ, ਚਾਰ ਛੇ ਮਹੀਨੇ ਲਾ ਕੇ ਫੇਰ ਜਾ ਕੇ ਉਹ ਕੰਮ ਕਰਨ ਲੱਗਦਾ ਸੀ। ਪਰ ਹੁਣ ਜਦੋਂ ਇੱਥੋਂ ਸਿੱਖ ਕੇ ਜਾਣਗੇ ਤੇ ਉਹਨਾਂ ਨੂੰ ਨਿਕਲਦੇ ਨੌਕਰੀ ਮਿਲੇਗੀ ਔਰ ਪੂਰੇ ਟ੍ਰੇਨਡ ਹੋਣ।